ਸਤਿ ਸ਼੍ਰੀ ਅਕਾਲ, News State Punjab ਹਰਿਆਣਾ ਹਿਮਾਚਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਮੱਲੀ, ਲੈ ਕੇ ਹਾਜ਼ਰ ਹਾਂ ਖਾਸ ਪ੍ਰੋਗਰਾਮ ਪਿੰਡ ਦੀ ਸੱਥ, ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਸਲੇਮਪੁਰਾ ਦੇ ਵਿੱਚ। ਅ, ਸਭ ਤੋਂ ਪਹਿਲਾਂ ਤੁਹਾਨੂੰ ਪਿੰਡ ਦੀ ਸੱਥ ਦੀ ਤਸਵੀਰ ਦਿਖਾ ਦਿੰਦੇ ਹਾਂ। ਤੁਸੀਂ ਮੇ- ਦੇਖ ਸਕਦੇ ਹੋ ਕਿ ਇਸ ਸੱਥ ਜਿਹੜੀ ਬੋਰਡ ਹੈ, ਬੋਰਡ ਦੇ ਥੱਲੇ ਇਹ ਸੱਥ ਜਿਹੜੀ ਲੱਗੀ ਹੈ, ਜਿਸ ਦੇ ਵਿੱਚ ਹਾਲਾਂਕਿ ਪਿੰਡ ਦੇ ਕੁਝ ਨੌਜਵਾਨ ਨੇ, ਉਹ ਤਾਸ਼ ਖੇਡ ਰਹੇ ਨੇ। ਉੱਥੇ ਹੀ ਅ, ਪਰਲੇ ਬੰਨੇ ਜਿਹੜਾ ਵਾ ਉਹ ਪਿੰਡ ਦੇ ਮੋਹਤਬਾਰ ਬਜ਼ੁਰਗ ਤੇ ਸਿਆਣੇ ਲੋਕ ਜਿਹੜੇ ਵਾ ਬੈਠੇ ਨੇ। ਹਾਲਾਂਕਿ ਪੰਚਾਇਤੀ ਚੋਣਾਂ ਦਾ ਜਿਸ ਤਰੀਕੇ ਦੇ ਨਾਲ ਐਲਾਨ ਹੋ ਚੁੱਕਿਆ ਹੈ, ਤਾਂ ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਸਿਆਸੀ ਸਰਗਰਮੀਆਂ ਵੀ ਜਿਹੜੀਆਂ ਵਾ ਉਹ ਸ਼ੁਰੂ ਹੋ ਚੁੱਕੀਆਂ ਨੇ। ਤਾਂ ਪਿੰਡਾਂ ਦੇ ਵਿੱਚ ਅ, ਸਿਆਸੀ ਸਰਗਰਮੀਆਂ ਸ਼ੁਰੂ ਹੋਣ ਤੋਂ ਬਾਅਦ ਕਿਸ ਤਰੀਕੇ ਦਾ ਮਾਹੌਲ ਹੈ, ਕਿਉਂਕਿ ਸਰਬਸੰਮਤੀ ਨੂੰ ਲੈ ਕੇ ਅ, ਪਿੰਡ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਬਣ ਵੀ ਚੁੱਕੀ ਹੈ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਬਣਾਉਣ ਵਾਸਤੇ ਜਿਹੜਾ ਵਾ ਉਹ ਪਿੰਡ ਦੇ ਜਿਹੜੇ ਲੋਕ ਨੇ, ਸੂਝਵਾਨ ਲੋਕ ਨੇ, ਉਹ ਜ਼ੋਰ ਲਗਾ ਰਹੇ ਨੇ ਕਿ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਹੀ ਜਿਹੜੇ ਵਾ ਪੰਚਾਇਤਾਂ ਚੁਣੀਆਂ ਜਾਣ। ਤਾਂ ਸਲੇਮਪੁਰੇ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ, ਸਰਬਸੰਮਤੀ ਨੂੰ ਲੈ ਕੇ ਕੀ ਗੱਲਾਂ ਹੋ ਰਹੀਆਂ ਨੇ, ਤਾਂ ਪਿੰਡਾਂ ਨੂੰ ਲੈ ਕੇ ਹੋਰ ਕਿਹੜੇ ਵਿਕਾਸ ਦੀ ਜ਼ਰੂਰਤ ਹੈ, ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਅਹ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਸਰਬਸੰਮਤੀ ਦੇ ਉੱਤੇ ਮੈਂ ਦੇਖ ਰਿਹਾ ਕਿ ਸਾਰੇ ਬੰਨੇ ਜਿਹੜਾ ਜ਼ੋਰ ਦਿੱਤਾ ਜਾ ਰਿਹਾ ਹੈ, ਤਾਂ ਪਿੰਡ ਦੇ ਵਿੱਚ ਸਰਬਸੰਮਤੀ ਨੂੰ ਲੈ ਕੇ ਕਿਸ ਤਰੀਕੇ ਦੇ ਹਾਲਾਤ?
ਅਸੀਂ ਅਸੀਂ ਆਪਣੇ ਪਿੰਡ ਦੇ ਵਿੱਚ ਦੋ ਦਿਨ ਤੋਂ ਗੁਰਦੁਆਰਾ ਸਾਹਿਬ ਵਿੱਚ ਬੈਠੇ ਹਾਂ। ਪਰਸੋਂ ਵੀ, ਕੱਲ੍ਹ ਵੀ ਕੋਸ਼ਿਸ਼ ਜਾਰੀ ਆ ਕਿ ਪਿੰਡ ਦੇ ਵਿੱਚ ਸਰਬਸੰਮਤੀ ਹੋ ਜੇ, ਤਾਂ ਕਿ ਪਿੰਡਾਂ ਵਿੱਚ ਧੜੇਬੰਦੀ ਖਤਮ ਹੁੰਦੀ ਹੈ, ਸਰਬਸੰਮਤੀ ਹੁੰਦੀ ਆ, ਕੁੜੱਤਣ ਖਤਮ ਹੁੰਦੀ ਆ, ਲੋਕਾਂ ਵਾਸਤੇ ਵੀ ਐਡੀ ਮੁਸ਼ਕਲ ਨਹੀਂ ਆਉਂਦੀ ਜੇ ਧੜੇਬੰਦੀ ਹੁੰਦੀ ਆ। ਤੇ ਪਰਸੋਂ ਵੀ ਬੈਠੇ ਗੁਰਦੁਆਰਾ ਸਾਹਿਬ ਤੇ ਕੁਛ ਹੱਦ ਤੱਕ ਸਾਡੀ ਸਿਰੇ ਲੱਗੀ ਵੀ ਗੱਲ, ਥੋੜ੍ਹੀ ਕੁ ਰਹਿ ਵੀ ਗਈ ਆ, ਤੇ ਹੋ ਸਕਦਾ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹਦੀ ਗੱਲ ਸਾਡੀ ਸਿਰੇ ਲੱਗ ਜਾਵੇ ਤੇ ਸਰਬਸੰਮਤੀ ਨਾਲ ਹੀ ਪਿੰਡ ਦਾ ਬੰਦਾ ਜਿਹਨੂੰ ਪਿੰਡ ਚਾਹੁੰਦਾ ਚੁਣਿਆ ਜਾਵੇ ਤੇ ਪਿੰਡ ਦਾ ਜਿਹੜਾ ਉਹ ਸਹੀ ਤਰੀਕੇ ਨਾਲ ਵਿਕਾਸ ਹੋਵੇ। ਤੇ ਪਿੰਡ ਦੇ ਕੁਛ ਕੰਮ ਅਧੂਰੇ ਤੁਹਾਨੂੰ ਦੱਸਿਆ ਪਹਿਲਾਂ ਵੀ।
ਪਿੰਡ ਸਲੇਮਪੁਰਾ ਜਿਹੜਾ ਵਾ ਬਹੁਤ ਛੋਟਾ ਪਿੰਡ ਹੈ, ਬਹੁਤ ਥੋੜੀਆਂ ਅ, ਜਿਹੜੀਆਂ ਵਾ ਇੱਥੇ ਵੋਟਾਂ ਨੇ, ਤਾਂ ਕੀ ਕੀ ਖਾਸ ਜ਼ਰੂਰਤਾਂ ਨੇ ਇਸ ਪਿੰਡ ਦੇ ਵਿੱਚ, ਕਿਹੜੇ ਕਿਹੜੇ ਵਿਕਾਸ ਲੱਗਦਾ ਕਿ ਜਿਹੜੇ ਰਹਿ ਗਏ ਨੇ, ਹੁਣ ਹੋਣ ਦੀ ਜ਼ਰੂਰਤ ਹੈ?
ਹਾਂਜੀ, ਸਾਡੇ ਪਿੰਡ ਦੀ ਚਾਰ ਚੁਫੇਰੇ ਫਿਰਨੀ ਬਣ ਚੁੱਕੀ ਆ ਤੇ ਜਿਹੜਾ ਸਾਡੇ ਪਿੰਡ ਤੋਂ ਸਕੂਲ ਦਾ ਰਸਤਾ ਵਾ ਉਹ ਅੱਧੇ ਕਿਲੋਮੀਟਰ ਤੋਂ ਘੱਟ ਆ, ਉਹ ਰਹਿ ਗਿਆ ਸਾਡਾ ਬਣਨ ਵਾਲਾ। ਜਿਹੜੇ ਸਕੂਲ ਵੀ ਉੱਧਰ ਹੈ ਤੇ ਸਾਡੀ ਹਰੀਜਨ ਜਿਹੜੇ ਬਰਾਦਰੀ ਸਾਰੀ ਉੱਧਰ ਬੈਠੀ ਆ। ਉੱਥੇ ਜੋ ਥੋੜ੍ਹਾ ਜਿਹਾ ਵੀ ਬਾਰਿਸ਼ ਹੋ ਜਾਂਦੀ ਆ ਤਾਂ ਬੜੀ ਮੁਸ਼ਕਿਲ ਆਉਂਦੀ, ਲੰਘਣਾ ਔਖਾ ਹੋ ਜਾਂਦਾ। ਬਾਕੀ ਚਾਰ ਛੇ ਬਣ ਚੁੱਕੀ ਸੜਕ, ਪਹਿਲੇ ਸਰਪੰਚਾਂ ਵੀ ਕੰਮ ਕੀਤਾ ਵਾ। ਅਸੀਂ ਚਾਹੁੰਦੇ ਬੜਾ ਹੁਣ ਜਿਹੜਾ ਅਗਲਾ ਸਰਪੰਚ ਕੋਈ ਆਵੇ ਨਵਾਂ, ਪੜ੍ਹਿਆ ਲਿਖਿਆ ਸੂਝਵਾਨ ਬੰਦਾ ਆਵੇ, ਨਿਰਪੱਖ ਆਵੇ, ਪਾਰਟੀ ਬਾਜੀ ਉੱਪਰ ਉੱਠ ਕੇ ਤੇ ਪਿੰਡ ਦਾ ਵਿਕਾਸ ਕਰੇ। ਉਹ ਸੜਕ ਜਿਹੜੀ ਆ ਸਕੂਲ ਤੱਕ ਵਧੀਆ ਤਰੀਕੇ ਨਾਲ ਬਣ ਜਾਵੇ, ਕੈਮਰੇ ਲੱਗਣੇ ਚਾਹੀਦੇ ਸਾਰੇ ਚਾਰ ਛੇ ਪਿੰਡ ਦੇ, ਲਾਈਟਾਂ ਲੱਗਣੀਆਂ ਚਾਹੀਦੀਆਂ ਨੇ। ਤੇ ਇੱਕ ਅਸੀਂ ਪਿੰਡ ਦੇ ਜਿਹੜੇ ਸਕੂਲ ਨੌਜਵਾਨਾਂ ਵਾਸਤੇ ਗਰਾਊਂਡ ਵੀ ਛੱਡੀ ਆ, ਅਸੀਂ ਦੋ ਕਿੱਲੇ ਲਗਭਗ ਜਗ੍ਹਾ ਛੱਡੀ ਆ, ਉਦੋਂ ਸਟੇਡੀਅਮ ਬਣਾਉਣ ਵਾਸਤੇ ਸਰਕਾਰ ਕੋਲ ਮੰਗ ਕਰਾਂਗੇ ਤੇ ਸਰਕਾਰ ਪਿੰਡ ਨੂੰ ਪੈਸੇ ਦੇ ਕੇ ਤੇ ਵਧੀਆ ਸਟੇਡੀਅਮ ਬਣਾਵੇ, ਜਿਹਦੇ ਨਾਲ ਨੌਜਵਾਨ ਮੁੰਡੇ ਜਿਹੜੇ ਉੱਥੇ ਖੇਡ ਸਕਣ ਤਾਂ ਨਸ਼ਿਆਂ ਤੋਂ ਦੂਰ ਰਹਿ ਸਕਣ।
ਬਿਲਕੁਲ। ਅ, ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਤੁਹਾਨੂੰ ਅ, ਤੁਹਾਡੇ ਪਿੰਡ ਦੇ ਹਾਲਾਤ ਨੇ, ਕੀ ਲੱਗਦਾ ਕੀ ਖਾਸ ਹੋਣਾ ਚਾਹੀਦਾ ਤੁਹਾਡੇ ਪਿੰਡ ਦੇ ਵਿੱਚ?
ਮੈਂ ਡਾਕਟਰ ਇਕਬਾਲ ਸਿੰਘ ਸਲੇਮਪੁਰਾ ਪਿੰਡ।
ਸਾਡਾ ਪਿੰਡ ਜਿਹੜਾ ਆ, ਉਹ ਸਾਡੇ ਪਿੰਡ ਵਿੱਚ ਲਗਭਗ ਨੱਬੇ ਪਚਾਨਵੇਂ ਪਰਸੈਂਟ ਜਿਹੜੀ ਆ ਸਹਿਮਤੀ ਹੋ ਚੁੱਕੀ ਹੈ ਪੰਚਾਇਤ ਦੇ ਸਰਬਸੰਮਤੀ ਦੀ। ਆਸ ਕਰਦੇ ਹਾਂ ਕਿ ਸ਼ਾਇਦ ਮਤਲਬ ਪਰਮਾਤਮਾ ਦੀ ਕਿਰਪਾ ਹੋਈ ਤੇ ਸਰਬਸੰਮਤੀ ਨਾਲ ਹੀ ਚੁਣੀ ਜਾਊਗੀ ਪੰਚਾਇਤ।
ਲੱਗਦਾ ਸਰਬਸੰਮਤੀ ਬਹੁਤ ਵਧੀਆ ਅ, ਜਿਹੜਾ ਤਰੀਕਾ ਆ। ਪੰਜ ਲੱਖ ਦੀ ਗ੍ਰਾਂਟ ਵੀ ਸਰਕਾਰ ਵੱਲੋਂ ਮਿਲ ਜਾਣੀ ਹੈ। ਇਸ ਦੇ ਵਿੱਚ ਪਿੰਡ ਦੇ ਵਿੱਚ ਕੋਈ ਪੈਸੇ ਦੀ ਵੀ ਬਚਾਅ ਹੋਵੇਗਾ, ਕਿਉਂਕਿ ਅਕਸਰ ਹੀ ਸਰਪੰਚੀ ਦੀ ਚੋਣ ਜਿਸ ਤਰੀਕੇ ਨਾਲ ਲੜੀ ਜਾਂਦੀ ਹੈ, ਬਹੁਤ ਸਾਰੇ ਪੈਸੇ ਦੀ ਦੁਰਵਰਤੋਂ ਹੁੰਦੀ ਹੈ, ਨਸ਼ਾ ਵਰਤਾਇਆ ਜਾਂਦਾ ਹੈ। ਲੱਗਦਾ ਉਹ ਚੀਜ਼ ਖਤਮ ਹੋਊਗੀ। ਇਹ ਬਹੁਤ ਵਧੀਆ ਫੈਸਲਾ ਹੈ ਸਰਬਸੰਮਤੀ।
ਦੇਖੋ ਜੀ, ਅਸੀਂ ਪੈਸੇ ਦੀ ਗੱਲ ਨਹੀਂ ਕਰਦੇ ਕਿ ਸਰਕਾਰ ਪੰਜ ਲੱਖ ਜਾਂ ਪੰਜ ਲੱਖ ਦੀ ਗ੍ਰਾਂਟ ਦੀ ਗੱਲ ਨਹੀਂ ਆ। ਅਸੀਂ ਚਾਹੁੰਦੇ ਹਾਂ ਕਿ ਪਿੰਡ ਦਾ ਭਾਈਚਾਰਾ ਜਿਹੜਾ ਉਹ ਸਭ ਤੋਂ ਵੱਡੀ ਜ਼ਰੂਰਤ ਆ। ਪੈਸਿਆਂ ਨਾਲ ਭਾਈਚਾਰੇ ਨੂੰ ਖਰੀਦਿਆ ਨਹੀਂ ਜਾ ਸਕਦਾ। ਤੇ ਸਾਡੇ ਪਿੰਡ ਦਾ ਭਾਈਚਾਰਾ ਬਣਿਆ ਰਹੂਗਾ, ਸਾਰੇ ਇੱਕ ਦੂਜੇ ਨਾਲ ਪ੍ਰੇਮ ਨਾਲ ਮਿਲ ਕੇ ਰਹਿਣਗੇ ਤੇ ਕੋਈ ਕਿਸੇ ਦੇ ਨਾਲ ਕਿੰਤੂ ਪਰੰਤੂ ਨਹੀਂ ਹੋਊਗਾ। ਤੇ ਇਸ ਚੀਜ਼ ਤੇ, ਇਸ ਬੁਰਾਈ ਤੋਂ, ਕੁਛ ਨਸ਼ਿਆਂ ਤੋਂ ਮਤਲਬ ਬੜਾ ਬਚਾਅ ਹੋਊਗਾ, ਕਿਉਂਕਿ ਤੁਹਾਨੂੰ ਪਤਾ ਕੁਝ ਸਾਰੇ ਬੰਦੇ ਤੇ ਨਹੀਂ, ਪਰ ਕੁਝ ਪਰਸੈਂਟ ਲੋਕ ਹੈਗੇ ਜਿਹੜੇ ਇਹੋ ਜਿਹੇ ਮਾਹੌਲ ਦੇ ਵਿੱਚ ਸ਼ਰਾਬ ਜਿਹੜੀ ਆ ਉਹ ਬੰਦੀ ਬੰਦੀ ਵੀ ਪਿਆਈ ਜਾਂਦੀ ਹੈ, ਤੇ ਉਹਨਾਂ ਲੋਕਾਂ ਦੀ ਸਿਹਤ ਨਾਲ ਵੀ ਇੱਕ ਖਿਲਵਾੜ ਹੁੰਦਾ ਤੇ ਉਹ ਬਚੇ ਰਹਿਣਗੇ।
ਬਿਲਕੁਲ ਬਿਲਕੁਲ ਖਿਲਵਾੜ ਕੀਤਾ ਜਾਂਦਾ।
ਅਸੀਂ ਤਾਂ ਕਹਿੰਦੇ ਵੀ ਇਹ ਕੰਮ ਹੋਣਾ ਹੀ ਨਹੀਂ ਚਾਹੀਦਾ ਵੀ ਕੋਈ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਲਾਵੇ।
ਸੋ ਬਿਲ
ਬਾਕੀ ਇੱਕ ਹੋਰ ਜਿਹੜੀ ਆ ਸਾਡੇ ਪਿੰਡ ਦੀ, ਇਹਨਾਂ ਬਲਵਿੰਦਰ ਸੋਹਣਾ ਬੜੀ ਵਿਸਤਾਰ ਨਾਲ ਦੱਸੀ ਸਮੱਸਿਆਵਾਂ ਜਿਹੜੀਆਂ ਨੇ। ਇੱਕ ਸਮੱਸਿਆ ਜਿਹੜੀ ਆ ਉਹ ਬਹੁਤ ਵੱਡੀ ਆ, ਸਾਡੇ ਪਿੰਡ ਦੀ ਜਿਹੜੀ ਹਰੀਜਨ ਬਸਤੀ ਆ, ਉਹਦੇ ਵਿੱਚ ਫਲੱਸ਼ਾਂ ਦੀ, ਲੈਟਰੀਨਾਂ ਦੀ ਬਹੁਤ ਘਾਟ ਆ। ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਦੂਰ ਦੂਰ ਤੱਕ ਪੈਲੀਆਂ ਦੀਆਂ ਵੱਟਾਂ ਤੇ ਦੂਜਾ ਤੀਜਾ ਜਾਣਾ ਪੈਂਦਾ, ਜਿਹਦੇ ਵਿੱਚ ਉਹਨਾਂ ਨੂੰ ਵੀ ਤੰਗੀ ਆਉਂਦੀ ਹੈ ਤੇ ਲੰਘਣ ਵਾਲਿਆਂ ਨੂੰ ਵੀ ਤੰਗੀ ਆਉਂਦੀ ਹੈ। ਤੇ ਉਹ ਜਿਹੜਾ ਮਸਲਾ ਉਹ ਬਹੁਤ ਜ਼ਰੂਰੀ ਆ, ਹਰ ਘਰ ਨੂੰ ਇੱਕ ਸਾਫ਼ ਸੁਥਰੀ ਵਧੀਆ ਵਾਸ਼ਰੂਮ ਫਲੱਸ਼ ਬਣਾ ਕੇ ਦਿੱਤੀ ਜਾਵੇ।
ਸੋ ਬਿਲਕੁਲ ਅ, ਭਾਜੀ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ, ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਪਿੰਡ ਦੇ ਵਿੱਚ ਮੈਂ ਅਸ- ਅਕਸਰ ਹੀ ਦੇਖਿਆ ਜਾਂਦਾ ਕਿ ਜ਼ਿਆਦਾਤਰ ਲੋਕਾਂ ਨੇ ਜਿਹੜਾ ਵਾ ਘਰਾਂ ਵਿੱਚ ਪਸ਼ੂ ਰੱਖੇ ਹੁੰਦੇ ਨੇ, ਤਾਂ ਪਿੰਡਾਂ ਦੇ ਵਿੱਚ ਅ, ਜਿਹੜਾ ਵਾ ਡਿਸਪੈਂਸਰੀਆਂ ਦੀ ਬਹੁਤ ਘਾਟ ਹੈ, ਪਸ਼ੂਆਂ ਵਾਲੇ ਹਸਪਤਾਲ ਦੀ ਬਹੁਤ ਅ, ਜਿਹੜੀ ਵੱਡੀ ਅ, ਜਿਹੜੀ ਵਾ ਘਾਟ ਹੈ। ਲੱਗਦਾ ਇਸ ਚੀਜ਼ ਦੇ ਉੱਤੇ ਖਾਸ ਫੋਕਸ ਹੋਣਾ ਚਾਹੀਦਾ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਬਣ।
ਹੋਣਾ ਚਾਹੀਦਾ ਜੀ, ਜ਼ਰੂਰੀ ਹੋਣਾ ਚਾਹੀਦਾ। ਸਾਡੇ ਪਿੰਡ ਡਿਸਪੈਂਸਰੀ ਹੈ ਨਹੀਂ। ਸਾਡੇ ਪਿੰਡ ਦੇ ਲਾਗੇ ਲਾਗੇ ਵੀ ਦੋ ਡਿਸਪੈਂਸਰੀਆਂ ਆ, ਇੱਕ ਜੌਂ ਸ਼ੁਮਾਰ ਆ, ਇੱਕ ਧਾਰੀਵਾਲ ਆ। ਉਹ ਵੀ ਡਾਕਟਰਾਂ ਦੀ ਘਾਟ ਕਾਰਨ ਬੰਦ ਪਈਆਂ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉੱਥੇ ਵੀ ਉਹ ਡਿਸਪੈਂਸਰੀਆਂ ਖੁੱਲ੍ਹਣੀਆਂ ਚਾਹੀਦੀਆਂ ਵਾ ਤੇ ਉਹ ਮਤਲਬ ਉਹ ਲਾਗੇ ਸਾਨੂੰ ਸਹੂਲਤ ਹੋ ਜੂਗੀ।
ਚਾਲੂ ਕੀਤੀ ਮੁਲਾਜ਼ਮ ਰੱਖੇ ਜਾਣ।
ਸਾਡੇ ਪਿੰਡ ਵੀ ਅਸੀਂ ਤੇ ਇਹ ਅਪੀਲ ਕਰਦੇ ਹਾਂ ਸਰਕਾਰ ਅਗਾੜੀ ਹੱਥ ਜੋੜ ਕੇ ਵੀ ਸਾਡੇ ਪਿੰਡ ਵੀ ਬਣਨੀ ਚਾਹੀਦੀ ਆ। ਇਹ ਸਾਡਾ ਵੀਰ ਇਕਬਾਲ ਸਿੰਘ ਡੰਗਰ ਡਾਕਟਰ ਆ, ਇਹਨੂੰ ਅੱਧੀ ਜ਼ਬਾਨ ਨਾਲ ਆਖੀਦਾ ਤੇ ਉਸੇ ਵੇਲੇ ਘਰ ਪਹੁੰਚਦਾ, ਡੰਗਰਾਂ ਦਾ ਇਲਾਜ ਕਰਦਾ। ਤੁਹਾਨੂੰ ਪਤਾ ਪੁਰਾਣੇ ਯੁੱਗ ਸੀ, ਉਦੋਂ ਡੰਗਰ ਜਿਹੜੇ ਸੀ ਬਾਹਰ ਲੋਕੀ ਖੇਤਾਂ 'ਚ ਛੱਡ ਦਿੰਦੇ ਸੀ, ਨਹਿਰਾਂ 'ਚ ਛੱਡ ਦਿੰਦੇ ਸੀ।
ਬਿਲਕੁਲ।
ਉਦੋਂ ਡੰਗਰ ਕਿਲੋ ਦੋ ਕਿਲੋਮੀਟਰ ਪੈਂਡਾ ਕਰ ਲੈਂਦੇ ਸੀ। ਜੇ ਡੰਗਰ ਕਿਸੇ ਹਸਪੀਟਲ ਖੜਨਾ ਪਵੇ, ਅੱਜ ਡੰਗਰ ਤੁਰ ਨਹੀਂ ਸਕਦਾ। ਆਪਾਂ ਲਾਗੇ ਓਠੀਆਂ ਖੜਾਂਗੇ, ਚਾਹੇ ਲਾ ਲਓ ਜੌਂ ਸ਼ੁਮਾਰ ਖੜਾਂਗੇ, ਚਾਹੇ ਧਾਰੀਵਾਲ ਖੜਾਂਗੇ, ਤੇ ਡੰਗਰ ਨੂੰ ਲੱਦ ਕੇ ਖੜਨਾ ਪਊਗਾ। ਉਹਦੀ ਵੀ ਬਹੁਤ ਜ਼ਿਆਦਾ ਮੁਸ਼ਕਲ ਆ। ਹਾਲੇ ਕਿ ਦੋ ਡਿਸਪੈਂਸਰੀਆਂ ਸਾਡੇ ਗੁਆਂਢ ਬੰਦ ਪਈਆਂ ਨੇ।
ਅੱਛਾ, ਬੰਦ ਵੀ ਪਈਆਂ।
ਆਧਾ ਕਿਲੋਮੀਟਰ ਤੇ ਡਿਸਪੈਂਸਰੀ ਆ ਧਾਰੀਵਾਲ, ਉਹ ਵੀ ਬੰਦ ਪਈ ਆ, ਡਾਕਟਰ ਕੋਈ ਨਹੀਂ ਉੱਥੇ ਹੈਗਾ।
ਲਾਗੇ ਜੌਂ ਸ਼ਮਾਰਿਆ ਡਿਸਪੈਂਸਰੀ, ਉਹ ਵੀ ਕੋਈ ਦੋ ਸਾਲ ਤੋਂ ਬੰਦ ਪਈ ਆ, ਇਹ ਵੀ ਸਾਲ ਡੂਢ ਸਾਲ ਦੋ ਸਾਲ ਤੋਂ ਬੰਦ ਪਈ ਆ। ਅਸੀਂ ਉਹ ਸਰਕਾਰ ਅਗਾੜੀ ਅਪੀਲ ਕਰਦੇ ਹਾਂ ਵੀ ਇਹ ਡਿਸਪੈਂਸਰੀਆਂ ਸਾਡੇ ਪਿੰਡ ਵੀ ਬਣਨੀ ਚਾਹੀਦੀ ਆ। ਇਹ ਜਿਹੜੀਆਂ ਲਾਗੇ ਡਿਸਪੈਂਸਰੀ ਆ, ਇਹ ਖੁੱਲ੍ਹਣੀਆਂ ਖੋਲ੍ਹਣੀਆਂ ਚਾਹੀਦੀਆਂ ਵਾ। ਦੋ ਡਾਕਟਰ ਇੱਥੇ ਹੋਣ, ਸਟਾਫ ਹੋਵੇ ਇੱਥੇ, ਉਹ ਵਧੀਆ ਤਰੀਕੇ ਨਾਲ ਕੰਮ ਕਰਨ ਤੇ ਸਾਨੂੰ ਲਾਗੋਂ ਸਹੂਲਤ ਮਿਲ ਜਾਣ।
ਸੋ ਬਿਲਕੁਲ, ਹਾਲਾਂਕਿ ਅ, ਪਸ਼ੂਆਂ ਵਾਸਤੇ ਖਾਸ ਪ੍ਰਬੰਧ ਦੀ ਜ਼ਰੂਰਤ ਹੈ। ਤਾਂ ਹੋਰ ਵੀ ਹੋਰ ਵੀ ਕੁਝ ਲੋਕ ਮੌਜੂਦ ਨੇ। ਅ, ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਪਿੰਡਾਂ ਦੇ ਵਿੱਚ ਨੌਜਵਾਨ ਜਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਨੇ, ਤਾਂ ਖੇਡਾਂ ਨੂੰ ਲੈ ਕੇ ਕੀ ਖਾਸ ਪ੍ਰਬੰਧ ਹੈ ਤੁਹਾਡੇ ਪਿੰਡਾਂ ਦੇ ਵਿੱਚ? ਕੀ ਲੱਗਦਾ ਕਿ ਖਾਸ ਹੋਣਾ ਚਾਹੀਦਾ ਖੇਡਾਂ ਨੂੰ ਲੈ ਕੇ?
ਵੇਖੋ ਜੀ, ਇਸ ਵੇਲੇ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਬੱਚੇ ਆ ਨਾ, ਬੜੇ ਉਤਸ਼ਾਹਤ ਨੇ, ਮਗਰ ਸਾਡੇ ਕੋਲ ਜ਼ਮੀਨ ਵੀ ਹੈ ਗ- ਪੰਚਾਇਤ ਦੀ, ਅਸੀਂ ਉਹਨਾਂ ਨੂੰ ਗਰਾਊਂਡ ਦਿੱਤੀ ਵੀ ਆ, ਪਰ ਸਰਕਾਰ ਕਿਸੇ ਨੇ ਵੀ ਅੱਜ ਤੱਕ ਸਾਡੀ ਇਸ ਮਸਲੇ ਵਿੱਚ ਆ ਕੇ ਬਾਂਹ ਨਹੀਂ ਫੜੀ ਜਾਂ ਅਸੀਂ ਮੰਗਾਂ ਨਹੀਂ ਰੱਖੀਆਂ। ਅਸੀਂ ਮੰਗਾਂ ਰੱਖਦੇ ਰਹੇ ਹਾਂ। ਜਿਸ ਜਿਸ ਵੀ ਜਦੋਂ ਸਾਡੀ ਐਮ ਐਲ ਦੀ ਇਲੈਕਸ਼ਨ ਆਉਂਦੀ ਆ, ਐਮ ਪੀ ਦੀ ਆਉਂਦੀ ਆ, ਅਸੀਂ ਬਕਾਇਦਾ ਤੌਰ ਤੇ ਇਹ ਮੰਗਾਂ ਰੱਖਦੇ ਰਹੇ ਹਾਂ ਵੀ ਸਾਡੇ ਪਿੰਡਾਂ ਸਟੇਡੀਅਮ ਹੋਵੇ। ਸਾਡੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਵਾਸਤੇ ਅਸੀਂ ਜ਼ਮੀਨ ਦੇ ਦਿੱਤੀ ਆ, ਬਟ ਸਰਕਾਰ ਦਾ ਕੋਈ ਉਪਰਾਲਾ ਨਹੀਂ ਗਾ ਕਿ ਉਹਦੇ ਵਿੱਚ ਆ ਕੇ ਅਸੀਂ ਕੋਈ ਮਿਣਤੀ ਮਿਣਤੀ ਕਰਕੇ ਉੱਥੇ ਦਾ ਐਸਟੀਮੇਟ ਕਰਵਾਇਆ ਜਾਵੇ, ਉੱਥੇ ਕਿੰਨਾ ਖਰਚਾ ਆਉਂਦਾ ਆ। ਜੇ ਸਾਨੂੰ ਕਹਿਣਗੇ ਤਾਂ ਅਸੀਂ ਪਿੰਡ ਦੀ ਪੰਚਾਇਤ ਦੀਆਂ ਦੋ ਤਿੰਨ ਵਾਰੀ ਬੋਲੀਆਂ ਵੀ ਉੱਧਰ ਸਾਡੇ ਕੋਲ ਅਸੀਂ ਦੇ ਸਕਦੇ ਹਾਂ, ਬਟ ਸਾਨੂੰ ਇਹ ਹੁੰਦਾ ਵਾ ਕਿ ਸਾਡੇ ਕੋਲ ਸਰਕਾਰ ਤੇ ਬਾਂਹ ਫੜੇ, ਕਿਉਂਕਿ ਅਸੀਂ ਇਕੱਲੇ ਕੁਛ ਕਰ ਨਹੀਂ ਸਕਦੇ। ਸਾਡੇ ਕੋਲ ਜ਼ਮੀਨ ਬਾਰਾਂ ਤੇਰਾਂ ਕਿੱਲੇ ਹੈਗੀ ਆ, ਅਸੀਂ ਉਹਦਾ ਠੇਕਾ ਦੇ ਸਕਦੇ ਹਾਂ। ਹੁੰਦਾ ਕੀ ਆ ਕਿ ਉਹ ਜਿੰਨਾ ਵੀ ਸਾਡੇ ਕੋਲ ਆਉਂਦਾ ਆ ਅਸੀਂ ਲਾ ਸਕਦੇ, ਦੇ ਸਕਦੇ, ਬਟ ਜਦ ਤੱਕ ਸਰਕਾਰਾਂ ਸਾਡਾ ਹੱਥ ਨਹੀਂ ਫੜਦੀਆਂ, ਬਾਂਹ ਨਹੀਂ ਫੜਦੀਆਂ, ਸਾਡੀ ਸਪੋਰਟ ਨਹੀਂ ਕਰਦੀਆਂ, ਕਿਉਂਕਿ ਇਹ ਇਹਨਾਂ ਦੇ ਪ੍ਰੋਜੈਕਟ ਜਿਹੜੇ ਆ ਲੰਬੇ ਚੌੜੇ ਹੁੰਦੇ ਆ, ਤੁਹਾਨੂੰ ਪਤਾ ਵਾ ਕਿ ਉਹਨਾਂ ਦੇ ਅਸੀਂ ਫਾਈਨੈਂਸ਼ੀਅਲੀ ਕੋਈ ਇੰਨੇ ਜ਼ਿਆਦਾ ਨਹੀਂ ਹੁੰਦੇ। ਸਰਕਾਰਾਂ ਇਹ ਕਰ ਦੇਣਗੀਆਂ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਅੱਜ ਤੱਕ ਕਿਸੇ ਸਰਕਾਰ ਨੇ ਸਾਡਾ ਇਸ ਮਸਲੇ ਤੇ ਨਹੀਂ ਕੀਤਾ। ਸਾਡੇ ਨੌਜਵਾਨ ਸਾਡੇ ਨਾਲ ਨਾਰਾਜ਼ ਰਹਿੰਦੇ ਨੇ ਕਿ ਤੁਸੀਂ ਸਰਪੰਚੀ ਪੰਚੀ ਆ ਜਾਂਦੇ ਤੋਂ ਭੱਜ ਕੇ ਸਾਡੇ ਵੱਲ, ਕਦੀ ਸਾਡੀ ਸੁਣੀ ਜੋ। ਹਮੇਸ਼ਾ ਹੀ ਸਾਡੀ ਜਦੋਂ ਅਸੀਂ ਸਾਲ ਬਾਅਦ ਬੋਲੀ ਕਰਾਉਂਦੇ ਆ, ਸਾਡਾ ਉੱਥੇ ਡਿੱਕਾ ਬੀਡੀਓ ਸਾਹਿਬ ਨਾਲ, ਸੈਕਟਰੀ ਨਾਲ ਪੈਂਦਾ ਆ, ਪੰਚਾਇਤ ਅਫਸਰ ਨਾਲ ਪੈਂਦਾ ਵਾ ਵੀ ਭਾਈ ਸਾਡੇ ਦੋ ਕਿੱਲੇ ਛੱਡ ਕੇ ਬੋਲੀ ਕਰਾਓ, ਤੇ ਹਰ ਵਾਰ ਇਹੋ ਚੀਜ਼ ਹੁੰਦੀ ਆ। ਐਰਕੀ ਅਸੀਂ ਜਿੱਦ ਕਰਕੇ ਦੋ ਕਿੱਲਿਆਂ ਦੇ ਲਾਗੇ ਚਾਗੇ ਅਸੀਂ ਜਿਹੜਾ ਨਾ ਉਹ ਅਸੀਂ ਕੰਮ ਕਰਵਾ ਛੱਡ ਦਿੱਤੀ ਆ, ਬਟ ਅਜੇ ਤੱਕ ਉਹਦਾ ਨਾ ਕੋਈ ਐਸਟੀਮੇਟ ਹੋਇਆ ਵਾ, ਨਾ ਉਹਦੇ ਤੱਕ ਅਜੇ ਤੱਕ ਕੋਈ ਸਰਕਾਰ ਦਾ ਕੋਈ ਬੰਦਾ ਮਿਣਤੀ ਗਿਣਤੀ ਨੂੰ, ਨਾ ਕਿਸੇ ਨੇ ਅਜੇ ਤੱਕ ਕੋਈ ਐਪਲੀਕੇਸ਼ਨ ਕੀਤੀ ਆ। ਜੋ ਵੀ ਉਹਦੇ ਤੇ ਲੜੀਂਦੀਆਂ ਬਣਦੀਆਂ ਡਿਊਟੀਆਂ ਸਾਡੀਆਂ ਨੇ, ਉਹ ਸਰਕਾਰ ਵੱਲੋਂ ਹੀ ਹੋਣੀਆਂ ਨੇ, ਤੇ ਦੇਣਾ ਫਰਜ਼ ਸਾਡਾ ਬਣਦਾ। ਅਜੇ ਤੱਕ ਅਸੀਂ ਇਹ ਨਹੀਂ ਕਨਫਰਮ ਕਰ ਸਕੇ ਵੀ ਸਾਡੇ ਜੋ ਕਿਹੜੀਆਂ ਉਹ ਪੰਜ ਬੰਦਿਆਂ ਦੀ ਮੁੰਡਿਆਂ ਦੀ ਕਮੇਟੀ ਹੈ ਜਿਹੜੀ ਜਾ ਕੇ ਮੰਗ ਕਰੇ, ਔਰ ਸਾਨੂੰ ਇਹ ਵੀ ਨਹੀਂ ਪਤਾ ਕਿ ਕਰਨੀ ਕਿਹਦੇ ਕੋਲ, ਡੀਡੀਪੀਓ ਕੋ ਕਰਨੀ, ਬੀਡੀਓ ਕੋ ਕਰਨੀ ਜਾਂ ਡਾਇਰੈਕਟਰ ਸਾਹਿਬ ਕੋ ਕਰਨੀ।
ਤੁਸੀਂ ਜਿਸ ਤਰੀਕੇ ਨਾਲ ਦੱਸਿਆ ਕਿ ਜਾਣਕਾਰੀ ਨਹੀਂ ਹੈ ਕਿ ਕਿਸ ਤਰੀਕੇ ਨਾਲ ਹੋਣਾ, ਪਰ ਲੱਗਦਾ ਕਿ ਪਿੰਡ ਦਾ ਸਰਪੰਚ ਉਹ ਚੁਣਿਆ ਜਾਣਾ ਚਾਹੀਦਾ, ਸੂਝਵਾਨ ਚੁਣਿਆ ਹੋਣਾ ਚਾਹੀਦਾ ਜਿਹਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਹੋਵੇ।
ਕਿਸ ਤਰੀਕੇ ਨਾਲ ਸਾਡਾ ਪ੍ਰੋਸੈਸ ਕੀ ਹੈ।
ਜਿਹਨੂੰ ਜਾਣਕਾਰੀ ਹੋਊਗੀ ਉਹੀ ਪਿੰਡਾਂ ਦੇ ਜਿਹੜੇ ਕੰਮ ਹੈ ਉਹ ਅੱਗੇ ਜਾ ਕੇ ਕਰਵਾ ਸਕੇਗਾ ਸਰਕਾਰੀ ਦਰਬਾਰੇ।
ਹਾਂਜੀ, ਤੁਹਾਡਾ ਮੱਲੀ ਜੀ ਸਵਾਲ ਬਹੁਤ ਵਧੀਆ ਵਾ, ਇਹਦਾ ਆਨਸਰ ਵੀ ਮੈਂ ਵਧੀਆ ਦੇਣ ਦੀ ਕੋਸ਼ਿਸ਼ ਕਰਾਂਗਾ ਕਿ ਹਰ ਪਿੰਡ ਵਿੱਚ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਦੇ ਵਾਸੀਆਂ ਨੂੰ ਔਰ ਪਿੰਡ Salempur ਦੇ ਖਾਸ ਕਰਕੇ ਕਿ ਮੇਰੇ ਵੀਰੋ, ਜਿੱਦਾਂ ਮੇਰੇ ਪਹਿਲੋਂ ਵੀ ਇਹਨਾਂ ਨੇ ਦੱਸਿਆ ਵਾ ਮੇਰੇ ਭਰਾਵਾਂ ਨੇ ਕਿ ਸਾਡੀ ਸਰਬਸੰਮਤੀ ਹੋ ਰਹੀ ਆ ਔਰ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਹੋ ਚੁੱਕੀ ਆ। ਅਸੀਂ ਦੋ ਵਿਰੋਧੀ ਪਾਰਟੀਆਂ ਵਾ, ਦੋਵਾਂ ਨੇ ਬੈਠ ਕੇ ਇੱਕ ਨਿਊਟਰਲ ਬੰਦਾ ਸਾਡਾ ਆਰਮੀ ਪਰਸਨ ਰਿਟਾਇਰਡ, ਅਸੀਂ ਉਹਨੂੰ ਸਿਲੈਕਟ ਕੀਤਾ ਹੋਇਆ ਵਾ, ਸਾਰੇ ਪਿੰਡ ਨੇ ਉਹਨੂੰ ਓਕੇ ਕਰ ਦਿੱਤਾ ਵਾ। ਈਵਨ ਇੱਥੋਂ ਤੱਕ ਕਿ ਅਸੀਂ ਜਿਹੜੇ ਮੈਂਬਰ ਪੰਚਾਇਤ ਅਸੀਂ ਉਹ ਵੀ ਓਕੇ ਕਰ ਦਿੱਤੇ ਆ। ਸਾਡੇ ਸਿਰਫ ਹਰੀਜਨ ਬਰਾਦਰੀ ਵਿੱਚੋਂ ਦੋ ਮੈਂਬਰ ਆਉਣੇ ਆ, ਉਹਨਾਂ ਦੀ ਸਾਡੀ ਡਿਊਟੀ ਰਹਿ ਗਈ। ਅਸੀਂ ਉਹਨਾਂ ਨੂੰ ਦਿੱਤਾ ਵਾ ਵੀ ਤੁਸੀਂ ਆਪਣੇ ਦੋ ਮੈਂਬਰ ਭਾਈ ਚੁਣ ਕੇ ਸਾਨੂੰ ਦੇ ਦਿਓ, ਸਾਡੀ ਵਿੱਚ ਇਨਵੋਲਵਮੈਂਟ ਜਿਹੜੀ ਖਤਮ ਹੋ ਜਾਵੇ। ਤੁਸੀਂ ਆਪਣਾ ਆਪ ਪੱਖ ਰੱਖੋ, ਕਿਸੇ ਕੋ ਕੋਈ ਤੁਹਾਨੂੰ ਕੋਈ ਥ੍ਰੈਟ ਨਹੀਂ ਕਰਦਾ, ਕੋਈ ਵੀ ਤੁਹਾਨੂੰ ਕਿਸੇ ਬੰਨੇ ਡਰਾਉਂਦਾ ਨਹੀਂ, ਕੋਈ ਧਮਕਾਉਂਦਾ ਨਹੀਂ। ਨਾ ਪੈਸੇ ਨਾ ਵਿਕੋ ਤੇ ਨਾ ਹੀ ਤੁਸੀਂ ਕਿਸੇ ਦੀ ਸ਼ਰਾਬ ਦੇ ਮਗਰ ਲੱਗੋ। ਇੱਕ ਨਿਰਪੱਖ, ਨਿਰੋਲ ਤੇ ਇਨਸਾਫ ਐਸੇ ਵਾਲੇ ਬੰਦੇ ਨੂੰ ਚੁਣੋ ਜਿਹੜਾ ਬਹੁਤ ਸਿਆਣਾ ਸੂਝਵਾਨ ਹੋਵੇ, ਜਿਹਨੂੰ ਇਹ ਨਾ ਹੋਵੇ ਕਿ ਮੈਂ ਸਰਪੰਚ ਬਣ ਗਿਆ ਤਾਂ ਮੈਂ ਆਪਣੇ ਘਰ ਦੀਆਂ ਕੋਠੀਆਂ ਪਾ ਲਵਾਂ, ਤੇ ਦੂਜੇ ਦਾ ਜਿਹਦੇ ਘਰ ਵਿੱਚ ਟੱਟੀ ਵੀ ਨਹੀਂ ਹੈਗੀ ਬਣੀ, ਉਹਦੇ ਘਰ ਵਿੱਚ ਲੋਕਾਂ ਦੀਆਂ ਸੜਕਾਂ ਤੇ ਜਾ ਕੇ ਬਹਿੰਦਾ ਫਿਰੇ। ਤੇ ਜਿਵੇਂ ਡਾਕਟਰ ਸਾਹਿਬ ਸਾਡੇ ਦੱਸ ਰਹੇ ਨੇ, ਬੜਾ ਔਖਾ ਹੈ ਰਸਤਿਆਂ ਦੇ ਉੱਤੇ ਜਾਣਾ।
ਮਤਲਬ
ਗਰੀਬ ਘਰਾਂ ਦੇ ਵਿੱਚ ਕਿਸੇ ਦੇ ਘਰ ਲੈਟਰਨ ਨਹੀਂ, ਜੇ ਕਿਸੇ ਦੇ ਘਰ ਲੈਟਰਨ ਆਈਆਂ ਨੇ ਤੇ ਟੋਏ ਪੂਰ ਦਿੱਤੇ ਗਏ ਨੇ ਪੁੱਟ ਕੇ।
ਤੁਹਾਡੇ ਕਹਿਣ ਦਾ ਭਾਵ ਇਹ ਆ ਕਿ ਤੁਹਾਡੇ ਜ਼ਿਆਦਾ ਜ਼ੋਰ ਇਹੀ ਲੱਗਾ ਹੈ ਕਿ ਸਰਬਸੰਮਤੀ ਦੇ ਨਾਲ ਭਾਈਚਾਰਕ ਸਾਂਝ ਬਣੀ ਰਹੇ, ਸਰਬਸੰਮਤੀ ਦੇ ਨਾਲ ਜਿਹੜਾ ਵਾ ਪਿੰਡ ਦੀ ਪੰਚਾਇਤ ਚੁਣੀ ਜਾਵੇ।
ਅਸੀਂ ਐਤਕੀ ਕੋਸ਼ਿਸ਼ ਕੀਤੀ ਆ ਕਿ ਜਿਹੜੀ ਸਰਬਸੰਮਤੀ ਦੇ ਨਾਲ, ਜਿੱਦਾਂ ਮੇਰੇ ਵੀਰ ਇਕਬਾਲ ਜੀ ਨੇ ਦੱਸਿਆ ਵਾ ਕਿ ਸਾਨੂੰ ਇੰਨਾ ਫਾਇਦਾ ਹੁੰਦਾ ਵਾ, ਇੱਕ ਤੇ ਸਾਡੀ ਤੂੰ ਤੂੰ ਮੈਂ ਮੈਂ ਸਾਡੀ ਬਚਦੀ ਨਹੀਂ।
ਮੁੱਕ ਜਾਂਦੀ ਹੈ,
ਸਭ ਤੋਂ ਵੱਡੀ ਗੱਲ ਪੰਜਾਬ ਵਿੱਚ ਜਿਹੜੀ ਆ ਸਾਡੀ ਭਰਾਵਾਂ ਦੀ ਫਰੈਕਸ਼ਨ ਪੈਦਾ ਹੁੰਦੀ ਹੈ ਨਾ, ਇਹ ਪੰਚਾਇਤਾਂ ਕਰਾਉਂਦੀਆਂ ਨੇ, ਇਹ ਇਲੈਕਸ਼ਨਾਂ ਕਰਾਉਂਦੀਆਂ ਨੇ। ਜੇ ਇਹਨਾਂ ਚੀਜ਼ਾਂ ਨੂੰ ਅਸੀਂ ਸੂਝਵਾਨ ਹੋ ਕੇ, ਮੇਰੇ ਵੋਟਰੋ, ਮੇਰੇ ਭਰਾਵੋ, ਮੇਰੇ ਵੀਰੋ, ਭੈਣੋ, ਮਾਤਾਵੋ, ਜੇਕਰ ਅਸੀਂ ਇਸ ਗੱਲ ਤੋਂ ਉੱਠ ਕੇ ਇਹ ਗੱਲ ਕਰੀਏ ਕਿ ਵਾਕਈ ਸਾਨੂੰ ਸਰਬਸੰਮਤੀ ਨਾਲ ਇੱਕ ਬੰਦੇ ਨੂੰ, ਇੱਕ ਸਿਆਣੇ ਜਿਹੇ ਬੰਦੇ ਨੂੰ, ਜਿਹੜਾ ਕਿਸੇ ਦਾ ਨਿਰੋਲ ਇੱਕ ਆਪਣੇ ਆਪ ਵਿੱਚ ਹੋਵੇ, ਇਹ ਨਹੀਂ ਵੀ ਕਿਸੇ ਦਾ ਥ੍ਰੈਟ ਹੋਵੇ। ਅਸੀਂ ਕੀ ਕਰਦੇ ਹਾਂ, ਮੈਂਬਰ ਸਾਡੇ ਹੁੰਦੇ ਆ, ਸਰਪੰਚ ਕਿਸੇ ਦਾ ਹੁੰਦਾ ਵਾ, ਲੱਤਾਂ ਖਿੱਚੀ ਜਾਂਦੇ ਆ। ਉਹ ਰੁਕਦਾ ਕੌਣ ਆ? ਪੰਜਾਬ ਦੇ ਪਿੰਡਾਂ ਦਾ ਵਿਕਾਸ ਰੁਕਦਾ ਏ।
ਰੁਕਦਾ ਬਿਲਕੁਲ।
ਜੇ ਕੋਈ ਕਿਸੇ ਦਾ ਸੌਰਦਾ ਤੇ ਉਹ ਇੱਕ ਇਕੱਲੇ ਸਰਪੰਚ ਦਾ ਸੌਰਦਾ ਏ, ਜੇ ਕਿਸੇ ਦਾ ਸੌਰਦਾ ਤੇ ਉਹਦੇ ਨਾਲ ਜਿਹੜਾ ਕੋਈ ਉਹਦਾ ਅਟੈਚ ਮੈਂਬਰ ਹੈ ਉਹਦਾ ਸੌਰਦਾ ਵਾ, ਦੂਜੇ ਰੋਂਦੇ ਰਹਿ ਜਾਂਦੇ ਆ, ਪੁੱਛਿਆ ਨਹੀਂ ਜਾਂਦਾ। ਤੇ ਹੁੰਦਾ ਕੀ ਆ ਫਿਰ ਜੀ, ਨਹੀਂ ਜੀ ਗੱਲ ਤੇ ਚਲੋ ਜੀ ਆਪਾਂ ਇੱਕ ਪ੍ਰਬੰਧਕ ਲਵਾ ਲਈਏ। ਪ੍ਰਬੰਧਕ ਲੱਗ ਜਾਂਦਾ ਤੇ ਪ੍ਰਬੰਧਕ ਫਿਰ ਤੁਹਾਨੂੰ ਪਤਾ ਵਾ ਉਹ ਆਪਣੇ ਆਪ ਦਾ ਹੀ ਹੁੰਦਾ ਵਾ, ਫਿਰ ਪਿੰਡ ਨੂੰ ਕੁਛ ਉਹਦਾ ਫਾਇਦਾ ਨਹੀਂ ਹੁੰਦਾ। ਉਹਦੇ ਨਾਲ ਸਾਨੂੰ ਸਰਬਸੰਮਤੀ ਵਿੱਚ ਇਹ ਫਾਇਦਾ ਵਾ, ਸਾਡੇ ਆਪਣੇ ਪਰਿਵਾਰ ਵਿੱਚੋਂ ਸਾਡੇ ਪਿੰਡ ਦੀ ਸਹਿਮਤੀ ਨਾਲ ਹੋਏਗਾ। ਔਰ ਜੇ ਅਸੀਂ ਦੋ ਚਾਰ ਮੈਂਬਰ ਆਪਣੀ ਸਹਿਮਤੀ ਨਾਲ ਦਿੰਦੇ ਹਾਂ ਤੇ ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਮੇਰੇ ਵੀਰੋ, ਪੰਜ ਸਾਲ ਹਰ ਪਿੰਡ ਦੇ ਜਿੰਨੇ ਵੀ ਤੁਸੀਂ ਸਰਪੰਚ ਆਪਾਂ ਚੁਣਦੇ ਆ, ਉਹਨਾਂ ਦੇ ਨਾਲ ਉਹਦਾ ਸਹਿਮਤੀ ਦਿਓ। ਹਾਂ, ਉਹ ਬੰਦਾ ਤੁਹਾਡੇ ਨਾਲ ਖਰਾਬ ਕਰਦਾ ਵਾ ਤੇ ਫਿਰ ਉਹਦਾ ਬਹਿ ਕੇ ਮਤਾ ਪਾ ਕੇ ਤੇ ਉਹਦੇ ਨਾਲ ਉਹਦਾ ਉਹਨੂੰ ਸਮਝਾਇਆ ਜਾਵੇ। ਜੇ ਉਹ ਨਹੀਂ ਸਮਝਦਾ ਤੇ ਫਿਰ ਉਹਦੇ ਖਿਲਾਫ ਜੋ ਕਾਰਵਾਈ ਬਣਦੀ ਉਹ ਕਰਾਉਣੀ ਚਾਹੀਦੀ।
ਸੋ ਬਿਲਕੁਲ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਸਲੇਮਪੁਰਾ, ਜਿਸ ਦੇ ਵਿੱਚ ਜ਼ਿਆਦਾ ਜ਼ੋਰ ਇਹੀ ਲੱਗ ਰਿਹਾ ਹੈ ਕਿ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇ। ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਪੰਚਾਇਤਾਂ ਬਣਾਉਣ ਵਾਸਤੇ ਜਿਹੜੀ ਵਾ ਸਰਬਸੰਮਤੀ ਕੀਤੀ ਜਾ ਰਹੀ ਹੈ। ਪੰਜਾਬ ਦੇ ਬਹੁਤ ਸਾਰੇ ਅਜਿਹੇ ਪਿੰਡ ਵੀ ਨੇ ਜਿੱਥੇ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾ ਚੁੱਕੀਆਂ ਨੇ, ਤਾਂ ਇਹਨਾਂ ਪਿੰਡਾਂ ਦੇ ਵਿੱਚ ਵੀ ਸਰਬਸੰਮਤੀ ਨਾਲ ਪੰਚਾਇਤ ਚੁਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਪਿੰਡਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਬਣੀ ਰਹੇ ਅਤੇ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਵਿਕਾਸ ਹੋ ਸਕੇ। Pankaj Malli, News State Punjab Haryana Himachal, Amritsar.